ਇਹ 4 ਕਰੋੜ ਤੇ 13 ਲੱਖ ਦਾ ਹੈ। ਮੰਡੀ ਬੋਰਡ ਨਾਲ ਰਲ ਕੇ ਸਾਡੇ ਮੱਛੀ ਪਾਲਣ ਵਿਭਾਗ ਨੇ ਰਲ ਕੇ ਕੀਤਾ ਹੈ ਦੋ ਹੱਥੇ। ਉਹਦੇ ਨਾਲ 20 ਕੁ ਦੁਕਾਨਾਂ ਨੇ, 20 ਦੁਕਾਨਾਂ ਹੈ। ਉਹ ਲੋਕਾਂ ਲਈ ਬਹੁਤ ਵਧੀਆ ਰੁਜ਼ਗਾਰ, ਜਿਹਦੇ ਨਾਲ ਸਾਨੂੰ ਜਿਹੜੇ ਨਾਲ ਮੱਛੀ ਪਾਲਣ ਵਿੱਚ ਵੀ ਤਰੱਕੀ ਕਰਨ ਲਈ ਲੋਕਾਂ ਨੂੰ ਨਵਾਂ ਮੌਕਾ ਮਿਲੂ।
ਲੱਗਦਾ ਹੈ ਕਿ ਕਿਸਾਨ ਵੀਰਾਂ ਨੂੰ ਬਦਲ ਮਿਲ ਸਕਦਾ ਹੈ, ਜਿਸ ਤਰ੍ਹਾਂ ਝੋਨੇ ਦੀ ਫਸਲ?
ਵੈਸੇ ਜਿਸ ਪਾਸੇ ਕਿਸਾਨ ਭਰਾ ਆਉਣ ਤਾਂ ਬਹੁਤ ਵੱਡੀ ਗੱਲ ਹੈ। ਜਿਨ੍ਹਾਂ ਨੇ ਇਹ ਕਾਰੋਬਾਰ ਸ਼ੁਰੂ ਕੀਤਾ ਉਹ ਸਾਰੇ ਲੋਕ ਕਹਿੰਦੇ ਆ ਠੀਕ ਹੈ, ਜਿੰਨੀ ਕੁ ਅਸੀਂ ਪਰ ਏਕੜ ਕਿਸੇ ਫਸਲ ਦਾ ਮੁੱਲ ਵੱਟਦੇ ਹਾਂ, ਉਹਦੇ ਨਾਲੋਂ ਇਹ ਡੇਢਾ ਦੁੱਗਣਾ ਹੈ ਔਰ ਸੌਖਾ ਵੀ। ਮੈਨੂੰ ਤਾਂ ਤੁਸੀਂ ਭਾਲ ਲਿਆਉਣੇ ਕਿਹੜੀ ਬੈਣ ਆ ਤੇ ਕਿਹੜੀ ਨਹੀਂ। ਖਾਣ ਚ ਇੱਕੋ ਮੱਛੀ ਖਾਈ ਜਾਂਦੇ ਆ ਜਿਹੜੇ ਖਾਈ ਜਾਂਦੇ ਆ। ਹੈਂ?
ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ।
ਸਬਸਿਡੀ ਤੇ ਵਾਹੀਕਲ ਵੀ ਮਿਲ ਰਹੇ ਸਰ ਇਸ ਤੋਂ ਕਿਸ ਤਰ੍ਹਾਂ ਦੀ?
ਕਿਉਂਕਿ ਜਿਹੜੇ ਬੇਰੁਜ਼ਗਾਰ ਨੌਜਵਾਨ
ਬੇਰੁਜ਼ਗਾਰਾਂ ਨੂੰ ਇਹਦੇ ਨਾਲ ਇੱਕ ਆਈਸ ਬਾਕਸ ਮੋਟਰਸਾਈਕਲ ਦੇ ਨਾਲ ਤੇ ਕੁਛ ਹੈਗੇ ਆਟੋ ਦੇ ਨਾਲ ਹੀ ਇੱਕ ਦੋ ਵੈਨਸ ਨੇ,
40%।
40% ਉਹਦੇ ਸਬਸਿਡੀ ਦਿੱਤੀ ਗਈ।
ਮੈਂ ਸਾਰੇ ਜਿੰਨੇ ਵੀ ਇੱਥੇ ਜਿਨ੍ਹਾਂ ਨੇ ਦੁਕਾਨਾਂ ਲਈਆਂ 10, ਉਹਨਾਂ ਨੂੰ ਮੈਂ ਵਧਾਈਆਂ ਦਿੰਦਾ। ਤੇ ਇੱਕ ਅਲੱਗ ਹੋ ਗਿਆ ਸਿਸਟਮ ਇਹਨਾਂ ਦਾ ਸਾਰਾ, ਇੱਥੇ ਬਹਿ ਕੇ ਆਪਦੀ ਵਧੀਆ ਸੇਲ ਕਰ ਸਕਦੇ। ਪਹਿਲੋਂ ਵਿਚਾਰੇ ਜਿੱਥੇ ਵੀ ਆਪਦੀ ਕਿਤੇ ਲਾਉਂਦੇ ਸੀ, ਇਹਨਾਂ ਨੂੰ ਥੋੜ੍ਹੇ ਚਿਰਾਂ ਬਾਅਦ ਕੋਈ ਨਾ ਕੋਈ ਚੁਕਾ ਦਿੰਦਾ ਸੀ। ਅੱਜ ਇਹਨਾਂ ਦਾ ਪੱਕਾ ਟਿਕਾਣਾ ਬਣ ਗਿਆ ਆ। ਇਹਦੇ ਵਿੱਚ ਸਰਕਾਰ ਨੂੰ ਵੀ ਇਹਦਾ ਪ੍ਰੋਫਿਟ ਹੋਊਗਾ ਤੇ ਇਹਨਾਂ ਨੂੰ ਵੀ ਇੱਕ ਪੱਕਾ ਟਿਕਾਣਾ ਮਿਲ ਗਿਆ ਤੇ ਹਰ ਇੱਕ ਬੰਦੇ ਨੂੰ, ਰਾਹਗੀਰ ਨੂੰ, ਚਾਹੇ ਸ਼ਹਿਰ ਵਾਸੀਆਂ ਨੂੰ ਪਤਾ ਵੀ ਆ ਜਿਹੜੀ ਮੱਛੀ ਮਾਰਕੀਟ ਬਣ ਗਈ ਆ। ਤੇ ਉਹਦੇ ਵਾਸਤੇ ਮੰਤਰੀ ਸਾਹਿਬ ਆ ਰਹੇ ਸਾਡੇ ਖੁੱਡੀਆਂ ਸਾਹਿਬ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਸਾਡੇ ਹਰਚੰਦ ਬਰਸਟ ਜੀ ਜਿਹੜੇ ਚੇਅਰਮੈਨ ਆ ਮੰਡੀ ਬੋਰਡ ਦੇ, ਉਹਨਾਂ ਦਾ ਵੀ ਧੰਨਵਾਦ ਕਿ ਉਹਨਾਂ ਨੇ ਮੇਰੇ ਹਲਕੇ ਦੇ ਵਿੱਚ ਇਹ ਚੀਜ਼ ਬਣਾਈ। ਤੇ ਬਾਕੀ ਇਹ ਮੇਰੇ ਭਰਾਵਾਂ ਨੂੰ ਇਹਨਾਂ ਨੂੰ ਵੀ ਵਧਾਈਆਂ ਵੀ ਇਹਨਾਂ ਨੂੰ ਇੱਕ ਪੱਕਾ ਟਿਕਾਣਾ ਮਿਲਿਆ ਤੇ ਨਾਲ ਇਹਨਾਂ ਨੂੰ ਬਿਜ਼ਨਸ ਮਿਲਿਆ ਤੇ Punjab ਸਰਕਾਰ ਨੂੰ ਇਹਦੀ ਕੋਈ ਜਿਹੜੀ ਫੀਸ ਆ ਉਹ ਮਿਲਿਆ ਕਰੂਗੀ। ਪਟਿਆਲੇ ਚੋਂ ਬਣਨੀ ਇੱਕ ਤਾਂ ਬਣੀ ਹਲਕੇ ਸਨੌਰ 'ਚ, ਜ਼ਿਲ੍ਹੇ ਦੀ ਹੋਈ ਆ ਸਾਰੇ ਦੀ, ਜਿੱਥੋਂ ਸਬਜ਼ ਮੰਡੀ ਬਣੀ ਆ। ਹੁਣ ਛੋਟੀਆਂ ਛੋਟੀਆਂ ਸਬਜ਼ ਮੰਡੀਆਂ ਸਾਰੇ ਪਟਿਆਲੇ ਦੇ ਵਿੱਚ ਹੀ ਹੈਗੀਆਂ, ਪਰ ਸਬਜ਼ ਮੰਡੀ ਇੱਕੋ ਹੀ ਇੱਥੇ। ਤੇ ਇਸ ਕਰਕੇ ਇਹ ਮੱਛੀ ਮਾਰਕੀਟ ਜਿਹੜੀ ਬਣੀ ਆ ਇਹ ਜ਼ਿਲ੍ਹੇ ਦੀ ਹੋਈ ਆ, ਸਾਰੇ ਸ਼ਹਿਰ ਵਾਸੀਆਂ ਦੀ। ਪਰ ਜਿੱਥੇ ਕੋਈ ਆਪਣੇ ਬੇਸ ਤੇ ਆਪਣੇ ਕੋਈ ਕਰੀ ਫਿਰਦਾ, ਉਹਨੂੰ ਤੇ ਕੁਛ ਨਹੀਂ ਕਹਿ ਸਕਦੇ। ਬਾਕੀ ਇਹ ਸਰਕਾਰ ਦੇਖੂਗੀ, ਇਹਨਾਂ ਨੇ ਜੇ ਇਹਨੂੰ ਬਣਾਇਆ ਆ ਤੇ ਇਹਨੂੰ ਚਲਾਉਣ ਦਾ ਵੀ ਸਾਡਾ ਫਰਜ਼ ਬਣਦਾ। ਤੇ ਸਾਰਿਆਂ ਨੂੰ ਕਹਿ ਕੇ ਤੇ ਕਵਾਂਗੇ ਸਾਰਿਆਂ ਨੂੰ ਵੀ ਇਸ ਟਿਕਾਣੇ ਤੇ ਆਪਦੇ ਤੇ ਆਉਣ। ਇਸ ਟਿਕਾਣੇ ਦੇ ਉੱਤੇ ਉਹਨਾਂ ਨੂੰ ਜਿਹੜਾ ਗਾਹਕ ਪੈਣਾ, ਉਹ ਜਦੋਂ ਜਿਸ ਤਰ੍ਹਾਂ ਹੁਣ ਮੰਡੀ ਦੇ ਵਿੱਚ ਗਾਹਕ ਸਬਜ਼ੀ ਮੰਡੀ ਦੇ ਵਿੱਚ ਆਉਂਦਾ ਜਾਂ ਅਨਾਜ ਮੰਡੀ ਦੇ ਵਿੱਚ ਆਉਂਦਾ, ਤੇ ਟਿਕਾਣੇ ਤੇ ਜਿੱਥੇ ਕੋਈ ਸਬਜ਼ੀ ਮੰਡੀ ਜਾਂ ਜਿੱਥੇ ਹੁਣ ਫਿਸ਼ ਮੰਡੀ ਬਣੀ ਆ, ਉਹਨੂੰ ਹੀ ਅਗਲਾ ਪਹਿਲ ਦਿੰਦਾ ਹੁੰਦਾ। ਤੇ ਜੇ ਕੋਈ ਆਪਦੇ ਬੇਸ 'ਤੇ ਜਿਹੜੇ ਲੱਗੇ ਆ, ਉਹ ਮੇਰਾ ਖਿਆਲ ਆ ਜਾਣਗੇ। ਸਾਰੇ ਸਿਆਣੇ ਹੋਏ ਤੇ ਸਾਰੇ ਇਸੇ ਮੰਡੀ ਦੇ ਵਿੱਚ ਹੀ ਆਉਣਗੇ। ਯਾਰ ਮੱਛੀ ਕਿੱਡੀ ਕੁ ਹੁੰਦੀ ਆ, ਮੱਛੀ ਵੀ ਤਾਂ ਛੋਟੀ ਹੁੰਦੀ ਆ, ਠੀਕ ਹੈ ਕਿ ਨਹੀਂ? ਮੱਛੀ ਜਾਂ ਤਾਂ ਹੋਵੇ ਨਾ ਵੀ ਬਹੁਤ ਵੱਡਾ ਹੁੰਦਾ, ਛੋਟੀ ਛੋਟੀ ਕਿਲੋ ਅੱਧੇ ਅੱਧੇ ਕਿਲੋ ਦੀਆਂ ਮੱਛੀਆਂ ਆ। ਏਡੀਆਂ ਏਡੀਆਂ ਦੁਕਾਨਾਂ ਬੜੀਆਂ, ਜੇ ਹੋਰ ਕਹਿਣਗੇ ਤੇ ਸਰਕਾਰ ਕੋਲ ਬਹੁਤ ਜਗ੍ਹਾ ਆ, ਹੋਰ ਸਗਾ ਐਕਸਟੈਂਡ ਕਰ ਦਿਆਂਗੇ, ਕੋਈ ਗੱਲ ਨਹੀਂ।
ਤਿੰਨ ਗੜੇ ਆ ਫੜੀ ਮਾਰਕੀਟ ਬਣਨੀ ਆ 3 ਏਕੜ 'ਚ, ਤੇ ਨੈਕਸਟ ਜੇ ਲੱਗੂਗਾ ਵੀ ਛੋਟੀਆਂ ਆ, ਅਗਲੀਆਂ ਜਿਹੜੀਆਂ ਵੱਡੀਆਂ ਕਰ ਦਿਆਂਗੇ। ਵੈਸੇ ਤੇ ਇਹ ਬਹੁਤ ਆ ਦੁਕਾਨਾਂ, ਵੈਸੇ ਇਹਨਾਂ ਨੂੰ ਛੋਟੀਆਂ ਲੱਗਦੀਆਂ।
ਠੀਕ ਹੈ।